ਨਾਂ ਦੇ ਵਿੱਚ ਤੇ ਇੱਥੇ ਰਸਤੇ ਦੇ ਵਿੱਚ ਉਹਨਾਂ ਦੇ ਬੁੜੀਆਂ ਮਾਰ ਗਿਆ ਇਹ ਇਨਫਰਮੇਸ਼ਨ ਪਤਾ ਲੱਗਦੇ ਹੀ ਜ਼ਿਲ੍ਹਾ ਪੁਲਿਸ ਦੀ ਟੀਮ ਤੇ ਐਸਐਸਪੀ ਸਾਹਿਬ ਨੇ ਆਪ ਵੀ ਉਥੇ ਮੌਕੇ ਤੇ ਦੇਖਿਆ ਤੇ ਇਸ ਦੇ ਵਿੱਚ ਉਹਨਾਂ ਦੇ بیٹے ਦੇ ਬਿਆਨ ਦੇ ਸਾਡੇ ਵੱਲੋਂ 179 ਨੰਬਰ ਐਫਆਈਆਰ ਸਦਰ ਪੁਲਿਸ ਸਟੇਸ਼ਨ ਤੋਂ ਰਜਿਸਟਰ ਕੀਤਾ ਗਿਆ ਮੌਕਾ ਦੇਖਣ ਤੋਂ ਬਾਅਦ ਉਸਨੇ ਫ੍ਰੈਂਕਸੀ ਅਫਸਰ ਨੂੰ ਵੀ ਬੁਲਾਇਆ ਗਿਆ ਤਾਂ ਜੋ ਮੌਕੇ ਦੇ ਜੁਤੀ ਸਬੂਤ ਹੋਣ ਉਹਨਾਂ ਨੂੰ ਕਬਜ਼ੇਸ਼ ਲੈ ਕੇ ਅਗਲੀ ਤਫਤੀਸ਼ ਸ਼ੁਰੂ ਕੀਤੀ ਜਾ ਸਕਦੀ ਹੈ ਇਦੇ ਵਿੱਚ ਅੱਗੇ ਕੰਮ ਕਰਦੇ ਹੋਏ ਇਹਨਾਂ ਨੇ ਮਕਦਮੇ ਦੇ ਵਿੱਚ ਜੋ ਵੀ ਦੇਸ਼ੀ ਹੈ ਜਿਨ੍ਹਾਂ ਨੇ ਮੌਕੇ ਤੇ ਬੁਲੀਆਂ ਚਲਾਈਆਂ ਤੇ ਤਲੋਚਨ ਸਿੰਘ ਦੇ ਘਟਿਆ ਹੋਈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਸਾਡੀ ਇਸ ਦੇ ਵਿੱਚ ਅੱਗੇ ਹੋਰ ਤਫਤੀਸ਼ ਚੱਲ ਰਹੀ ਹੈ ਮੈਨੂੰ ਕੀ ਕਾਰਨ ਸੀਗਾ ਜਿਹੜਾ ਉਹਨੇ ਜਿਹੜਾ ਮਰਡਰ ਕੀਤਾ ਹੈ ਤੇ ਹੁਣ ਤੱਕ ਦੀ ਕੁਝ ਕਿਛ ਵਿੱਚ ਗੱਲ ਸਾਹਮਣੇ ਆਈ ਹੈ ਉਸ ਦੇ ਵਿੱਚ ਹੈ ਕਿ ਇਹਨਾਂ ਦੀ ਆਪਸੀ ਕੋਈ ਪੁਰਾਣੀ ਰੰਜਿਸ਼ ਵਾਗੀ ਚੱਲਦੀ ਹੈ ਲੇਟੈਸਟ ਨਹੀਂ ਰੀਸੈਂਟ ਹਿਸਟਰੀ ਦੀ ਨਹੀਂ ਕੋਈ ਪੁਰਾਣੀ ਨਾ ਦੀ ਆਪਸੀ ਪਿੰਡ ਦੇ ਵਿੱਚ ਕੋਈ ਆਦੀ ਰਚਿਸ਼ਵਾਸੀ ਚੱਲਦੀ ਹੈ ਜੋ ਉਹਨਾਂ ਨੇ ਆਪਣੇ ਮਨ ਚ ਰੱਖੀ ਸੀ ਤੇ ਜਿਸਤੇ ਕਿ ਉਹਨਾਂ ਨੂੰ ਜਦ ਕੱਲ ਨੂੰ ਮੌਕਾ ਮਿਲਿਆ ਕਿ ਉਹ ਕੱਲਾ ਆਪਣੇ ਖੇਤਾਂ ਤੋਂ ਵਾਪਸ ਆਪਣੇ ਘਰ ਨੂੰ ਜਾ ਰਹੇ ਸੀ ਤਾਂ ਉਹਨਾਂ ਨੇ ਇਸ ਵਾਰਤਾਲਾਪ ਨੂੰ ਪਛਾਣ ਲਿਆ ਮੈਂ ਜਿਹੜੇ ਪਲਾਨ ਸੀ ਬਾਅਦ ਉਹਨਾਂ ਦੇ ਮਨ ਚ ਕਈ ਦਿਨਾਂ ਤੋਂ ਸੀਗਾ ਸੋ ਉਹਨਾਂ ਨੂੰ ਉਹਨਾਂ ਨੇ ਉਸ ਚੀਜ਼ ਦਾ ਰੱਖਦੇ ਹੋਏ ਤੇ ਆਪਣੀ ਜੋ ਉਹਨਾਂ ਦੀ ਮੱਛਾ ਸੀਤੀ ਆਪਣੀ ਦੁਸ਼ਮਨੀ ਨੂੰ ਪੂਰਾ ਕਰਦੇ ਉਹਨਾਂ ਨੂੰ ਕਾਲਜ ਨਹੀਂ ਮੌਕਾ ਦਿੱਤਾ ਤੇ ਉਹਨਾਂ ਨੇ ਸਵਾਰਦਾਤਾ ਪੰਜਾਬ ਦੇ ਤਰ ਤੇ ਰਾਤ ਪਰਚਾ ਦਰਜ ਕਰਨ ਤੋਂ ਬਾਅਦ ਪੁਲਿਸ ਨੇ ਆਪਣੀਆਂ ਟੀਮਾਂ ਕੋਲ ਵੱਖਰੀ ਤੌਰ ਤੇ ਭੇਜੀਆਂ ਤੇ ਉਹ ਤੋਂ ਬਾਅਦ ਹੀ ਜੋ ਦੇ ਦੋਸ਼ੀ ਹੈ ਜੋ ਟੀਮ ਹੋ ਕੇ ਤੇ ਸਿਗੇ ਤੇ ਜਿਨ੍ਹਾਂ ਨੇ ਉਹਨਾਂ ਤੇ ਗੋਲੀਆਂ ਚਲਾਈਆਂ ਉਹਨਾਂ ਨੂੰ ਕਵਿਸ਼ਤਾ ਕੋਈ ਕ੍ਰਿਟੀਕਲ ਇਸ਼ੂ ਤਾਂ ਨਹੀਂ ਸੀ ਮੈਨੂੰ ਕੋਈ ਇਲੈਕਸ਼ਨ ਨੂੰ ਲੈ ਕੇ ਆਉਣ ਦਾ ਟਾਈਮ ਦੇ ਵਿੱਚ ਅਜੇ ਤੱਕ ਸਾਡੀ ਤਫਤੀਸ਼ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਸੋ ਅਜੇ ਇਸ ਚੋਰ ਤਫਤੀਸ਼ ਜਾਰੀ ਹੈ ਤੇ ਜਿਵੇਂ ਵੀ ਕੋਈ ਨਵੀਂ ਚੀਜ਼ ਆਏਗੀ ਉਹ ਸੇ ਤੁਹਾਡੇ ਵਿੱਚ ਮੈਨੂੰ ਲੱਗਦਾ ਦੋਵੇਂ ਸਾਈਡ ਸ਼ਾਮਿਲ ਹੋਣਗੇ ਜੀ ਵਾਰਦਾਤ ਦੇ ਵਿੱਚ ਜੋ ਬਧਈ ਕਦਮਾਂ ਨੇ ਕਰਤੱਬ ਦੇ ਬੇਟੇ ਵੱਲ ਜੋ ਖਿਆਦ ਦਰਹੀ ਹੈ ਉਹਨੇ ਇਸ ਦੇ ਵਿੱਚ ਦੋਸ਼ੀਆਂ ਤੇ ਅਫਾਇਰ ਰਜਿਸਟਰ ਕੀਤਾ। ਜੋ ਆਪਾਂ ਜਿਹੜੇ ਮੇਨ ਦੋਸ਼ੀ ਹੈ ਜਿਲ੍ਹਾ ਪੁਲਿਸ ਵੱਲੋਂ ਹਨਗਰਤਾ ਕਰਾ ਗਿਆ ਅਤੇ ਬਾਕੀਆਂ ਦਾ ਵੀ ਅਸੀਂ ਰੋਲ ਐਗਜ਼ਾਮਨ ਕਰ ਰਹੇ ਜਿਵੇਂ ਸਾਡੇ ਕੋਲ ਐਵੀਡੈਂਸ ਵਿੱਚ ਕੁਝ ਆਏਗਾ ਤੇ ਆਪਾਂ ਪਹੁੰਚ ਦੇ ਵਿੱਚ ਅੱਗੇ ਕਰਦੇ ਹਾਂ। ਬਾਕੀ ਦੇ ਕੀ ਇਲਜ਼ਾਮ ਲਗਾਏਗੇ ਕੀ ਟੇਕ ਹੋਣਗੇ। ਉਹਨੇ ਆਪਣੇ ਕੰਪਲੀਟ ਪੇਪਰ ਵਿੱਚ ਹੀ ਲਿਖਾਇਆ ਹੈ ਕਿ ਮੈਨੂੰ ਉਹਨਾਂ ਨੂੰ ਲੱਗਦਾ ਹੈ ਕਿ ਉਹ ਇਸ ਦੇ ਵਿੱਚ ਨਾਲ ਇਮੋਲਟ ਇਸ ਮਰਦਕਾ ਅਪਾ ਤਫਤੀਸ਼ ਕਰ ਰਹੇ ਹੈ ਤੇ ਆਪਾਂ ਜਿਵੇਂ ਵੀ ਸਾਹਮਣੇ ਆਏ ਸਾਰੀ ਚੀਜ਼ਾਂ ਉਹ ਪੁਰਾਣਾ ਕੋ ਕ੍ਰਿਮੀਨਲ ਰਿਕਾਰਡ ਹੈ ਉਹ ਆਪਣੀ ਤਫਤੀਸ਼ ਦੇ ਵਿੱਚ ਹੈਗਾ ਜਿਵੇਂ ਸਾਡੇ ਸਾਹਦੇ ਸਾਹਮਣੇ ਕੋਈ ਨਵੀਂ ਚੀਜ਼ ਆਏਗੀ ਆਪਾਂ ਤੁਹਾਨੂੰ ਦੱਸਦੇ ਆ ਤੁਹਾਨੂੰ ਵੀ ਪਤਾ ਹੀ ਹੈ ਕਿ ਸ਼ਾਮੀ 7 ਵਜੇ ਦੀ ਇਹ ਵਾਰਤਾ ਥਗੀ ਹੈ ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਅੱਗੇ ਕੰਮ ਕਰ ਸਾਨੂੰ ਹੋਰ ਨਵੀਆਂ ਚੀਜ਼ਾਂ ਸਾਹਮਣੇ ਆਈਆਂ ਆਪਾਂ ਨਾਲ ਦੇਣਾ ਚਾਹੀਦਾ ਜਿਹੜਾ ਕੋਈ ਜਸਤੀ ਤਰੀਕੇ ਦੇ ਟੈਕੀਕਲ ਬੈਕ ਨਹੀਂ ਨਹੀਂ ਇਸ ਇਸ ਦੇ ਵਿਚਾਲੇ ਤੇ ਵੈਪਨ ਜਿਹੜਾ ਲਾਇਸੈਂਸੀ ਹੈ ਮੈਮ ਹਾਂਜੀ ਵੈਪਨ ਤੇ ਰੌਂਡ ਕਿਸੇ ਪੁਲਿਸ ਦੇ ਸੀ ਜੀ ਜੋ ਵੈਪਨ ਆਫ ਅਫੈਂਸ ਹੈਗਾ ਉਹ ਰਿਕਵਰ ਹੋ ਚੁੱਕਾ ਉਹਨਾਂ ਦਾ ਲਾਇਸੈਂਸੀ ਰਕਤ ਨਿਕ ਤੇ ਉਥੇ ਮੌਕੇ ਤੇ ਜੋ ਤੇ ਨਿਆ ਚਾਰੰਗ ਜੋ ਚਲੇ ਹੈ ਸਾਡੇ ਕੋ ਜੋ ਖੋਲ ਬਰਾਮਦ ਹੋਇਆ ਤੇ ਉਹ ਵਸੇ ਖੋਲ ਗਈ ਲੈ ਲਿੱਤੇ ਤੇ ਉਹਨਾਂ ਦਾ ਵੀ ਅਗਿਆ ਫਰੈਂਸੀ ਦਮਾ ਸੀ ਅਾਨੂੰ ਕੋਈ ਸੀਸੀਟੀਵੀ ਸਾਹਮਣੇ ਆਇ ਦੀ ਦੇ ਵਿੱਚ ਪਤਾ ਲੱਗਿਆ ਵੀ ਉਹ ਕੱਲੀ ਸੀ ਜਾਂ ਫਿਰ ਉਹਨਾਂ ਨਾਲ ਸੀਗੇ ਕੋਈ ਹੋਰ ਜਰਮਰਡਰ ਕਰ ਸਕਦਾ ਅਸੀਂ ਕਰ ਰਹੇ ਹਾਂ ਤਫਤੀਸ਼ ਤੁਹਾਨੂੰ ਇਹ ਦੀ ਮੰਨ ਕੇ ਥ੍ਰੀ ਡਿਟੇਲ ਹੈ ਜੀ ਪਰਚੀ ਜਿਹੜੀ ਆਪਾਂ ਰਾਵਾਂ ਲਗੀਆਂ ਨੇ ਆਪਾਂ ਪ੍ਰੈਸ ਨੋਟ ਤੁਹਾਨੂੰ ਦੇ ਸਕਦੇ ਅਜੀ ਪਲੀਜ਼ ਮੜਾ ਜੇ ਬੁਨਕਰ ਅਜੀ ਪ੍ਰੈਸ ਨੋਟ ਹੈਗਾ ਤੁਹਾਨੂੰ ਪ੍ਰੈਸ ਨੋਟ ਸ਼ੇਅਰ ਕਰ ਦੋਗੇ ਜੀ ਉਸ ਦੇ ਵਿੱਚ ਮਰਡਰ ਦੀ ਤੇ ਕਾਂਸਪਰੇਸੀ ਜੋ ਬੀਐਨਐਸ ਦੀ ਨਵੀਂ ਪਰਾਵਾਂ 100 ਦਿਨ ਅਤੇ ਕਾਟ 2 ਬੀ ਐਨ ਐਸ ਦੇ ਵਿੱਚ ਤੇ ਆਪ ਜੈਟ ਦੇ ਵਿੱਚ ਬਸ ਬੋਸ ਮੈਨੂ ਜੈਨਰੀਕ ਮੋਡੀ ਅਜੀਬੀ